ਕਿਉਂਕਿ ਝੋਨੇ ਦਾ ਸੀਜ਼ਨ ਜਿਹੜਾ ਉਹ ਹੁਣ ਇਸ ਵਕਤ ਪੀਕ ਤੇ ਹੈ। ਮੌਸਮ ਦੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਝੱਲੀ, ਕਰਵਟ ਲਈ ਮੌਸਮ ਨੇ। ਪੂਰੀ ਦੁਨੀਆ 'ਚ ਹੀ ਵੈਸੇ ਤਾਂ ਗਲੋਬਲ ਵਾਰਮਿੰਗ ਕਰਕੇ ਮੌਸਮ ਪੂਰੀ ਦੁਨੀਆ 'ਚ ਹੀ ਬਦਲ ਰਿਹਾ ਤੇ ਝੋਨੇ ਦਾ ਝਾੜ ਵੀ ਘਟਿਆ, ਪਰ ਜੋ ਆਇਆ ਉਹਨੂੰ ਕੋਈ ਦਿੱਕਤ ਨਾ ਹੋਵੇ ਕਿਸਾਨ ਨੂੰ, ਆੜ੍ਹਤੀਏ ਨੂੰ, ਲੇਬਰ ਨੂੰ, ਟਰਾਂਸਪੋਰਟ ਨੂੰ, ਅਸੀਂ ਅਗਾਊਂ ਪ੍ਰਬੰਧ ਕੀਤੇ ਹੋਏ ਸੀ।
ਜੀ।
ਤੇ ਮੈਂ ਬੱਸੀ ਪਠਾਣਾ ਵੀ ਜਾ ਕੇ ਆਇਆ ਤੇ ਨੱਬੇ ਪਰਸੈਂਟ ਦੇ ਕਰੀਬ ਉੱਥੇ ਵੀ ਲਿਫਟਿੰਗ ਹੋ ਗਈ, ਇੱਥੇ ਵੀ ਲਿਫਟਿੰਗ ਜਾਰੀ ਹੈ ਤੇ ਮੋਇਸਚਰ ਦੀ ਕੋਈ ਫਿਲਹਾਲ ਦਿੱਕਤ ਨਹੀਂ। ਵੈਸੇ ਕੇਂਦਰ ਤੋਂ ਜਿਹੜੀ ਟੀਮਾਂ ਆਈਆਂ ਸੀ, ਅਸੀਂ ਉਹਨਾਂ ਨੂੰ ਵੀ ਕਿਹਾ ਵੀ ਹੈ ਕਿ ਜੋ ਜੋ ਦਿਨ ਵਧੀ ਜਾਣਗੇ ਤਰੇਲ ਵਧੀ ਜਾਊ, ਤੇ ਇਸ ਕਰਕੇ ਸਾਨੂੰ ਵੀਹ ਵੀਹ ਪਰਸੈਂਟ ਤੱਕ ਦੀ ਜਾਂ ਵੀਹ ਤੋਂ ਵੀਹ ਇੱਕੀ ਤੱਕ ਦੀ ਛੋਟ ਦਿੱਤੀ ਜਾਵੇ, ਪਰ ਫਿਲਹਾਲ ਸੋਲਾਂ ਪੁਆਇੰਟ ਤਿੰਨ, ਸੋਲਾਂ ਪੁਆਇੰਟ ਚਾਰ ਤੇ ਮੋਇਸਚਰ ਹੈਗਾ।
ਜੀ ਜੀ
ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ, ਖਾਤੇ 'ਚ ਪੈਸੇ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਆ ਰਹੇ ਨੇ। ਆੜ੍ਹਤੀ ਐਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਕਹਿੰਦੇ ਵੀ ਸਾਨੂੰ ਇਸ ਵਾਰ ਕੋਈ ਬਿਲਕੁਲ ਦਿੱਕਤ ਨਹੀਂ ਹੈਗੀ, ਬੜਾ ਸਮੂਥਲੀ ਚੱਲ ਰਿਹਾ। ਤੇ ਟਰੱਕ ਯੂਨੀਅਨ ਵਾਲੇ ਵੀ ਇੱਥੇ ਖੜੇ ਨੇ, ਉਹਨਾਂ ਉਹ ਵੀ ਕਹਿੰਦੇ ਨੇ ਕਿ ਸਾਨੂੰ ਮਤਲਬ ਕੋਈ ਇਸ ਤਰ੍ਹਾਂ ਦੀ ਲਿਫਟਿੰਗ ਦੀ ਜਾਂ ਅੱਗੇ ਸਪੇਸ ਦੀ ਕੋਈ ਲਾਈਨਾਂ 'ਚ ਲੱਗਣਾ ਨਹੀਂ ਪੈ ਰਿਹਾ। ਥੋੜ੍ਹਾ ਜਿਹਾ ਡੀਏਪੀ ਦੀ ਮੈਨੂੰ ਅੱਜ ਮੈਂ ਜਦੋਂ ਸਕੂਲ 'ਚ ਗਿਆ ਸੀਗਾ ਤਾਂ ਉੱਥੇ ਕੁਛ ਕਿਸਾਨ ਭਰਾ ਆਏ ਸੀ ਤੇ ਉਹ ਮੈਂ ਉਹਨਾਂ ਦੇ ਸਾਹਮਣੇ ਗੱਲ ਕਰਕੇ ਕੱਲ੍ਹ ਨੂੰ ਡੀਏਪੀ ਦੀ ਜਿਹੜੀ ਰੈਕ ਰੇਲਵੇ ਦਾ ਉਹ ਆ ਜਾਊਗਾ ਇੱਥੇ ਮੋਰਿੰਡੇ ਵਾਸਤੇ।
ਜੀ। ਜੀ ਜੀ
ਤੇ ਕਿਉਂਕਿ ਅਸੀਂ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀਗੀ ਮਿਨਿਸਟਰ, ਖੇਤੀ ਮਿਨਿਸਟਰ ਮੰਤਰਾਲੇ ਨਾਲ ਤੇ ਕੈਮੀਕਲ ਐਂਡ ਫਰਟੀਲਾਈਜ਼ਰ ਮਿਨਿਸਟਰੀ, ਸਾਨੂੰ ਡੀਏਪੀ ਦੀ ਕਮੀ ਨਹੀਂ ਹੋਣੀ ਚਾਹੀਦੀ ਤੇ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਣੀ।
ਜੀ
ਤੇ ਮੈਨੂੰ ਉਮੀਦ ਹੈ ਕਿ ਚਲੋ ਹੁਣ ਮੌਸਮ ਤੇ ਤੱਕ ਇਹਦਾ ਜ਼ੋਰ ਚੱਲ ਨਹੀਂ ਸਕਦਾ ਕੁਦਰਤ ਤੇ, ਪਰ ਇਹ ਹੈ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨੇ ਉਹਨਾਂ 'ਚ ਕੋਈ ਕਮੀ ਨਹੀਂ।
ਬਿਲਕੁਲ। ਤੇ ਸਕੂਲ 'ਚ ਬੱਚਿਆਂ ਮਿਲ ਕੇ ਆਏ ਤੇ ਬੱਚਿਆਂ ਨੇ ਕਿੱਦਾਂ ਦੀ ਗੱਲਬਾਤ ਹੋਈ ਹੈ?
ਦੇਖੋ, ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਕੈਮਿਸਟਰੀ ਪੜ੍ਹ ਰਹੇ ਆ, ਫਿਜ਼ਿਕਸ ਦੇ ਵਿੱਚ ਲੈਬ, ਉਹਨਾਂ ਦੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਆ, ਕਾਮਰਸ ਪੜ੍ਹ ਰਹੇ ਆ ਔਰ ਮੈਡੀਕਲ ਦੇ ਵਿੱਚ, ਨਾਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ। ਪਹਿਲਾਂ ਇਹ ਹੁੰਦਾ ਨਹੀਂ ਸੀ, ਪਹਿਲਾਂ ਸਰਕਾਰੀ ਸਕੂਲਾਂ 'ਚ ਸਿਰਫ ਆਰਟਸ ਦੀ ਪੜ੍ਹਾਈ ਹੁੰਦੀ ਸੀ ਤੇ ਸਕੂਲ ਆਫ ਐਮੀਨੈਂਸ ਇੱਥੇ ਜਿਹੜੇ ਬਣੇ ਆ, ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ 'ਚ ਹੀ ਬਣ ਗਿਆ ਸੀ ਉਹ ਸਕੂਲ, ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਦੇਸ਼ ਦੇ ਮਿਨਿਸਟਰ ਰਹੇ, ਬਲਦੇਵ ਸਿੰਘ ਜੀ, ਉਹ ਪੜ੍ਹੇ ਹੋਏ ਹੈ ਨਾ।
ਜੀ ਸਰ, ਜੀ ਸਰ। ਜੀ।
ਗਦਰੀ ਬਾਬਿਆਂ ਦਾ ਜਿਹੜਾ ਜੀ, ਗਦਰੀ ਬਾਬੇ ਜਿਹੜੇ ਜਿਨ੍ਹਾਂ ਬਾਅਦ ਵਿੱਚ ਗਦਰੀ ਬਾਬੇ ਸੰਘਰਸ਼ ਵਿੱਚ ਹਿੱਸਾ ਲਿਆ, ਉਹ ਵੀ ਇੱਥੋਂ ਪੜ੍ਹੇ ਹੋਏ। ਪੁਰਾਣਾ ਸਕੂਲ ਹੈ, ਪਰ ਉਹਦੇ ਵਿੱਚ ਨਵਾਂ ਬਲਾਕ ਹੁਣ ਬਣਾ ਕੇ ਹੋਰ ਵੀ ਅਜੇ ਬਣਾਵਾਂਗੇ।
ਜੀ।
ਬੜੇ ਅੱਛੇ ਬ੍ਰਿਲੀਅੰਟ ਬੱਚੇ ਆਲੇ ਦੁਆਲੇ ਦੇ ਪਿੰਡਾਂ ਤੋਂ ਆ ਰਹੇ ਨੇ। ਦੇਖੋ, ਪ੍ਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ 'ਚ ਕਮੀ ਨਹੀਂ ਰੱਖਦਾ। ਹਰ ਇੱਕ ਨੂੰ ਪ੍ਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਭੇਜਦਾ, ਪਰ ਉਸ ਗੁਣ ਨੂੰ ਤਰਾਸ਼ਿਆ ਜਾਵੇ ਇੱਥੇ ਤਾਂ ਉਹ ਬੱਚਾ ਜਿਹੜਾ ਉਹ ਇਲਾਕੇ ਦਾ ਵੀ, ਪੰਜਾਬ ਦੇਸ਼, ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰਦਾ।
ਜੀ ਜੀ।
ਸੋ ਮੈਨੂੰ ਉਮੀਦ ਹੈ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਕੇ ਆਪਣਾ ਵੀ, ਆਪਣੇ ਮਾਂ ਪਿਓ ਦਾ, ਆਪਣੇ ਇਲਾਕੇ ਦਾ ਨਾਮ ਉੱਚਾ ਕਰਨ।
ਗੁਰੂ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਤੁਸੀਂ ਵੀ ਮਤਲਬ ਕਿ ਮੁੱਖ ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਮਿਲਣ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਰਹਿਣਗੇ?
ਜੀ ਜੀ, ਪੱਚੀ ਤਰੀਕ ਤੋਂ ਸ਼ੁਰੂ ਹੋ ਜਾਊਗਾ, ਪਰਸੋਂ ਤੋਂ, ਪੱਚੀ ਤਰੀਕ ਤੋਂ ਪੱਚੀ ਤਰੀਕ ਤੱਕ ਇੱਕ ਮਹੀਨਾ, ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉੱਥੇ ਕੀਰਤਨ ਸਮਾਗਮ ਹੋਣਗੇ, ਉੱਥੇ ਦੀਵਾਨ ਹੋਣਗੇ, ਉੱਥੇ ਲਾਈਟ ਐਂਡ ਸਾਊਂਡ ਰਾਹੀਂ ਬੱਚਿਆਂ ਨੂੰ, ਔਰ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ। ਟੀਚਰਾਂ ਨੂੰ ਇਹ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਉਹੀ ਪੜ੍ਹਾਉਣਾ, ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਜਿਹੜਾ ਦੱਸੋ। ਤੇ ਛੱਬੀ ਤਰੀਕ ਨੂੰ ਮੈਂ ਸਤਾਈ ਤਰੀਕ ਸਤਾਈ ਤਰੀਕ ਨੂੰ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮਿਲਣ ਜਾ ਰਿਹਾ ਹਾਂ, ਉਹਨਾਂ ਨੂੰ ਵੀ ਸੱਦਾ ਦੇਵਾਂਗੇ।
ਜੀ ਜੀ।
ਸਾਰੇ ਦੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਸਾਹਿਬਾਨ ਨੇ ਸਾਰੀਆਂ ਸਟੇਟਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦੇ ਦਿੱਤਾ ਗਿਆ। ਤੇ ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਸ਼ਿਫਟ ਕਰਾਂਗੇ। ਪਹਿਲੀ ਵਾਰ ਹੋਊਗਾ ਹਿਸਟਰੀ 'ਚ ਚੰਡੀਗੜ੍ਹੋਂ ਅਸੀਂ ਅਨੰਦਪੁਰ ਸਾਹਿਬ ਇੱਕ ਦਿਨ ਦਾ ਸੈਸ਼ਨ ਜਿਹੜਾ ਉੱਥੇ ਕਰਾਂਗੇ। ਤੇ ਪੂਰਾ ਸਮਰਪਿਤ ਹੈ ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦੀ ਕੁਰਬਾਨੀ ਦਾ, ਔਰ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ਾਮਪਲਾਂ ਬਹੁਤ ਘੱਟ ਮਿਲਦੀਆਂ ਨੇ ਇਹੋ ਜਿਹੀਆਂ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ 'ਚ ਤਾਂ ਸਭ ਤੋਂ ਵੱਧ ਕੁਰਬਾਨੀ ਹੋਣੀ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਉਹ ਉਹ ਉਹਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ, ਉਹਨਾਂ ਨੂੰ ਯਾਦ ਰੱਖਣਾ। ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਬਣਾਇਆ ਉੱਥੇ ਆਪਣਾ ਅਜਾਇਬ ਘਰ ਬੜਾ ਸ਼ਾਨਦਾਰ ਹੈ ਜੀ, ਬੜੇ ਲੋਕ ਉੱਥੋਂ ਖੁਸ਼ ਹੋ ਰਹੇ ਨੇ, ਸਾਨੂੰ ਫੀਡਬੈਕ ਆ ਰਹੀ ਹੈ। ਤੇ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ, ਔਰ ਜਿਹੜੀਆਂ ਕੌਮਾਂ ਵਿਰਸੇ ਨੂੰ ਸੰਭਾਲ ਲੈਂਦੀਆਂ ਨੇ ਜਾਂ ਆਪਣੀਆਂ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ।
ਖਾਲਸੇ ਦੀ ਧਰਤੀ ਜ਼ਿਲ੍ਹਾ ਬਣੇਗੀ ਜੀ?
ਦੇਖੋ, ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ, ਅੱਗੇ ਆਉਣ ਵਾਲੇ ਦਿਨਾਂ 'ਚ ਕੈਬਨਿਟ ਮੀਟਿੰਗਾਂ ਹੋਣਗੀਆਂ, ਅਫਸਰਾਂ ਨਾਲ ਮੀਟਿੰਗਾਂ ਹੋਣਗੀਆਂ। ਕੋਈ ਐਸੀ ਗੱਲ ਨਹੀਂ। ਦੇਖੋ, ਗੱਲ ਇਹ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਮੁਤਾਬਕ ਚੱਲਦੀਆਂ। ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੇ ਆ ਫੈਸਲੇ ਤਾਂ ਹੋਰ ਵਧਾ ਦਿਆਂਗੇ। ਹੁਣ ਦਿਨੇ ਬਿਜਲੀ ਦਾ ਜਿਹੜਾ ਉਹ ਬੜਾ ਵਧੀਆ ਰਿਸਪੌਂਸ ਆ ਰਿਹਾ ਕਿ ਬਿਜਲੀ ਦਿਨੇ ਆਏ, ਤੇ ਅਸੀਂ ਕਿਹਾ ਵੀ ਠੀਕ ਆ, ਅਸੀਂ ਹੋਰ ਕੰਟੀਨਿਊ ਰੱਖਾਂਗੇ ਬਿਜਲੀ ਦਿਨੇ ਜਿਹੜੀ ਦੇਣ ਦਾ, ਖਾਸ ਤੌਰ ਤੇ ਖੇਤੀ ਸੈਕਟਰ ਹੈ।
ਬਿਲਕੁਲ
ਬਾਕੀ ਬਿਜਲੀ ਜ਼ੀਰੋ ਬਿੱਲ ਆ ਰਿਹਾ, ਬਹੁਤ ਸਾਰੇ ਆਲਮੋਸਟ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤੋ ਜੇ ਕਿਸੇ ਵੀ ਘਰ ਦੀ ਕਬੀਲਦਾਰੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਇਆ ਬਚ ਗਿਆ। ਸਕੂਲ ਆਫ ਐਮੀਨੈਂਸ ਆ ਗਏ, ਫੀਸਾਂ ਦਾ ਫਰਕ ਹੈ ਬਹੁਤ। ਅੱਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲ ਦਾ ਫੀਸਾਂ ਦਾ ਬਹੁਤ ਫਰਕ ਹੈ। ਕੋਈ ਦਰਜੀ ਦਾ ਬੇਟਾ, ਕੋਈ ਕਿਸੇ ਦਾ ਜਿਹੜਾ ਬਾਪੂ ਉਹ ਦਿਹਾੜੀ ਕਰਦਾ ਹੈ, ਪਰ ਉਹਨਾਂ ਦੇ ਬੱਚੇ ਘੱਟੋ ਘੱਟ ਪੜ੍ਹ ਰਹੇ ਨੇ, ਸੁਪਨੇ ਉਡਾਰੀ ਮਾਰ ਰਹੇ ਨੇ।
ਜੀ।
ਤੇ ਐਜੂਕੇਸ਼ਨ ਜਿਹੜੀ ਹੈ ਖਾਸ ਤੌਰ ਤੇ ਕੁਆਲਿਟੀ ਐਜੂਕੇਸ਼ਨ, ਉਹੀ ਜਿਹੜੇ ਘਰਾਂ ਦੇ ਨਕਸ਼ੇ ਬਦਲ ਸਕਦੀ ਹੈ, ਉਹੀ ਉਹਨਾਂ ਦੀਆਂ ਗਰੀਬੀਆਂ ਚੱਕ ਸਕਦੀ ਹੈ। ਸੋ ਸਾਡੇ ਬੱਚੇ J E E advance, J E E main, N E T ਹੈ ਨਾ, ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ, ਉਹ ਕਲੀਅਰ ਕਰ ਰਹੇ ਨੇ। ਇਹ ਗੁੱਡ ਸਾਈਨ ਹੈ।
ਤੇ ਸੈਂਟਰ ਤੋਂ ਕੋਈ ਪੈਸਾ ਆਇਆ ਜੀ?
ਪਰ ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਇਲਾਕੇ 'ਚ ਬਹੁਤ ਪਿੰਡਾਂ 'ਚ ਆਏ ਨੇ ਜੀ।
ਸੈਂਟਰ ਤੋਂ ਕੋਈ ਪੈਸਾ ਆਇਆ ਹੋਰ ਹੜ੍ਹਾਂ ਵਾਸਤੇ?
ਗੁਰੂ ਤੇਗ ਬਹਾਦਰ ਸਾਹਿਬ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਆਏ, ਉਹ ਪਿੰਡਾਂ ਨੂੰ ਵੀ ਤੁਸੀਂ ਕਵਰ ਕਰੋਗੇ ਜੀ ਵਿਕਾਸ ਵਾਸਤੇ?
ਆ ਸਾਰੇ ਪਿੰਡ ਅਸੀਂ, ਹਾਂਜੀ, ਉਹਨਾਂ ਨੂੰ, ਹਾਂਜੀ, ਵਿਕਾਸ ਵਾਸਤੇ ਕਰ ਲਿਆ ਜੀ।
ਠੀਕ ਹੈ,
ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ।
ਠੀਕ ਹੈ
ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਚਾਹੀਦਾ।
ਜੀ।
ਤੁਹਾਨੂੰ ਗਰਾਊਂਡ ਚਾਹੀਦਾ, ਤੁਹਾਨੂੰ ਸਕੂਲ ਚਾਹੀਦਾ, ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ, ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ, ਹਨਾ, ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬਦੀ ਜੋ ਆ ਰਹੀ ਹੈ ਹੁਣ ਸਾਢੇ ਤਿੰਨ ਸੌ ਸਾਲਾ, ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਤੇ ਉਹ ਗੁਰੂ ਸਾਹਿਬ ਦੇ ਨਾਮ।
ਹੜ੍ਹਾਂ ਤੋਂ ਲੈ ਕੇ ਕੋਈ ਸੈਂਟਰ ਤੋਂ ਹੋਰ ਗ੍ਰਾਂਟ ਆਈ ਜੀ ਉਸ ਤੋਂ ਬਾਅਦ ਸਾਢੇ ਸੋਲਾਂ ਸਾਢੇ ਸੋਲਾਂ ਸੌ ਕਰੋੜ ਤੋਂ ਬਾਅਦ?
ਦੇਖੋ, ਸੋਲਾਂ ਸੌ ਕਰੋੜ ਜਿਹੜਾ ਉਹ ਉਹਦੇ ਚੋਂ ਹਜੇ ਆਏ ਨਹੀਂ ਹੈਗੇ। ਉਹ ਕਹਿ ਦਿੰਦੇ ਨੇ ਵੀ ਅਸੀਂ ਭੇਜਾਂਗੇ, ਜਾਂ ਜਿਹੜੇ ਵੈਸੇ ਆਉਣੇ ਹੁੰਦੇ ਆ ਹੋਰ ਸਕੀਮਾਂ 'ਚ, ਉਹਨਾਂ ਨੂੰ ਇਹਦੇ 'ਚ ਲਾਈ ਜਾਂਦੇ ਆ, ਕਹਿੰਦੇ ਇਹ ਵੀ ਉਧਰ ਹੀ ਗਿਣ ਲਿਓ, ਹਨਾ।
ਹੂੰ
ਇੰਨੇ ਸੰਕਟ ਦੇ ਬਾਵਜੂਦ ਵੀ, ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਕਿ ਹਿਸਟਰੀ 'ਚ ਇੰਨਾ ਪਾਣੀ ਕਦੇ ਨਹੀਂ ਆਇਆ, ਪੰਜ ਲੱਖ ਏਕੜ ਫਸਲ ਤਬਾਹ ਹੋ ਗਈ, ਬੱਤੀ ਸੌ ਸਕੂਲ ਜਿਹੜੇ ਨੇ ਬਿਲਕੁਲ ਮਲਬਾ ਬਣ ਗਏ, ਦੁਬਾਰਾ ਬਣਾਉਣੇ ਪੈਣਗੇ, ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ, ਪੁਲ ਟੁੱਟ ਗਏ, ਉਹਨਾਂ ਸੱਠ ਤੋਂ ਉੱਪਰ ਜਾਨਾਂ ਵੀ ਚਲੀਆਂ ਗਈਆਂ।
ਜੀ
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਸੌ ਸੱਤ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਝੋਨਾ, ਚੌਲ ਅਸੀਂ ਦੇਸ਼ ਦੇ ਫੂਡ ਬਾਲ 'ਚ ਦੇ ਰਹੇ ਹਾਂ।
ਜੀ
ਜੇ ਕੋਈ ਹੋਰ ਸਟੇਟ ਹੁੰਦੀ, ਇੰਨਾ ਜ਼ਿਆਦਾ ਨੁਕਸਾਨ ਹੋਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦੇ ਸੀ।
ਜੀ
ਇਹ ਪੰਜਾਬੀ ਹੈ ਜਿਹੜੇ ਸੰਕਟ 'ਚ ਉੱਠ ਖੜਦੇ ਆ, ਠੀਕ ਹੈ ਨਾ। ਅਸੀਂ ਫਿਰ ਵੀ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੂਡ ਬਾਲ 'ਚ। ਸੋ ਜਦੋਂ ਅਸੀਂ ਇੰਨਾ ਕੁਝ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਜਦੋਂ ਸਾਡੇ ਤੇ ਸੰਕਟ ਆਉਂਦਾ ਉਦੋਂ ਉਹਨਾਂ ਨੂੰ ਬਾਂਹ ਫੜਨੀ ਚਾਹੀਦੀ। ਪੈਸੇ ਦੇਣ ਵਾਲੀ ਉਹ ਆਨਾਕਾਨੀ ਕਰਨ ਲੱਗ ਜਾਂਦੇ। ਤੇ ਹੁਣ ਅਸੀਂ ਗਮਲਿਆਂ 'ਚ ਬੀਜੀਏ ਫਿਰ ਕਣਕਾਂ? ਪਹਿਲਾਂ ਕਣਕਾਂ ਵਾਸਤੇ ਡੀਸਿਲਟਿੰਗ ਕਰਨੀ ਪਊਗੀ।
ਠੀਕ ਹੈ, ਬਿਲਕੁਲ ਬਿਲਕੁਲ ਜੀ।
ਉੱਤੋਂ ਮਲਬਾ ਆ ਗਿਆ, ਲੱਕੜਾਂ ਆ ਗਈਆਂ, ਹੋਰ ਪਤਾ ਨਹੀਂ ਕੀ ਆ ਗਿਆ, ਪਹਾੜਾਂ ਦੇ ਪਹਾੜ ਤੁਰ ਕੇ ਮਿੱਟੀ ਇਹੋ ਜਿਹੀ ਆ ਗਈ ਜਿਹ 'ਚ ਫਸਲ ਨਹੀਂ ਉੱਗ ਸਕਦੀ, ਉਹ ਮਿੱਟੀ ਹਟਾਉਣੀ ਪਊਗੀ। ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਉਹਨੂੰ ਰੀਬਿਲਡ ਕਰਨਾ ਪਊਗਾ। ਕਰ ਰਹੇ ਹਾਂ ਅਸੀਂ, ਆਪਣੇ ਵੱਲੋਂ ਵੀ ਕਰ ਰਹੇ ਹਾਂ। ਬਹੁਤ ਸਾਰੇ ਦਾਨੀ ਸੱਜਣ ਆਏ ਨੇ, ਬਹੁਤ ਸਾਰੇ ਐਨਜੀਓਜ਼ ਲੱਗੇ ਹੋਏ ਨੇ, ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ, ਸਮਾਜਿਕ ਸੰਸਥਾਵਾਂ ਲੱਗੀਆਂ ਨੇ, ਨੌਜਵਾਨ ਮੁੰਡੇ ਆਪਣੇ ਪੱਧਰ ਤੇ ਵੀ ਲੱਗੇ ਹੋਏ ਆ। ਇਹੀ ਪੰਜਾਬ ਦੀ ਸਪਿਰਿਟ ਹੈ, ਠੀਕ ਹੈ ਨਾ। ਪਰ ਕੇਂਦਰ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜਾ ਕਮਾਊ ਪੁੱਤ ਹੈ, ਪੰਜਾਬ ਉਹਨਾਂ ਦਾ ਕਮਾਊ ਪੁੱਤ ਹੈ, ਕਮਾ ਕੇ ਖਵਾਉਂਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ, ਤਾਂ ਉਹ ਪੰਜਾਬ ਨੂੰ ਇਗਨੋਰ ਨਾ ਕਰਨ, ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ, ਹਰ ਇੱਕ ਇਨਕਲਾਬ ਤੋਂ ਲੈ ਕੇ, ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ, ਪੰਜਾਬੀ ਸਭ ਤੋਂ ਪਹਿਲਾਂ ਮੂਹਰੇ ਖੜਦੇ। ਤੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਮੂਹਰੇ ਖੜਨਾ ਚਾਹੀਦਾ।
ਤੇ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਉਹ ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਹੂੰ ਠੀਕ ਹੈ
ਸਰ, ਡੀਆਈਜੀ ਭੁੱਲਰ ਸਾਹਿਬ ਬਾਰੇ।
ਇੱਕ ਮਿੰਟ ਜੀ, ਬਿਲਕੁਲ ਐਸੇ।